ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ ਡੇਟ ਵਿੱਚ ਕਿਹਾ ਜਾਵੇ ਜੇ Karan Aujla ਟੋਪ ਤੇ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਕਿ ਤੁਸੀਂ ਵੀ ਇਹ ਗੱਲ ਮੰਨਦੇ ਹੋ, ਸਾਨੂੰ ਕਮੈਂਟ ਜ਼ਰੂਰ ਕਰਨਾ। ਤੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੀ ਬੇਬੇ ਜੀ ਦੀ ਤੇ ਨਾਲੇ ਗੱਲ ਕਰਾਂਗੇ Karan Aujla ਦੀ, ਕਿਉਂਕਿ Karan Aujla ਆਇਆ ਹੋਇਆ ਹੈ ਆਪਣੇ ਇੰਡੀਆ ਟੂਰ ਤੇ, ਤੇ ਉਸ ਬਾਰੇ ਗੱਲ ਕਰਾਂਗੇ ਹੋਰ ਵੀ ਤੁਹਾਡੇ ਨਾਲ ਸ਼ੇਅਰ। ਆਖਿਰ ਤੱਕ ਸਾਡੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਗੱਲ ਕਰ ਲਈਏ Karan Aujla ਦੀ। Karan Aujla ਨੇ ਚੰਡੀਗੜ੍ਹ ਵਿੱਚ ਸ਼ੋਅ ਲਾਇਆ, ਜਿਸ ਤੋਂ ਬਾਅਦ ਸਾਰਾ ਚੰਡੀਗੜ੍ਹ ਵਿੱਚ ਹੀ ਜਾਮ ਲਗਾ ਦਿੱਤੇ ਸੀ। ਤੇ Karan Aujla ਸ਼ੋਅ ਦੇਖਣ ਵਾਸਤੇ ਗਿਆ ਜੱਸੀ ਗਿੱਲ। ਇੱਕ ਟਾਈਮ ਸੀ ਜਦੋਂ Karan Aujla Jassi Gill ਨੂੰ ਗਾਣੇ ਲਿਖ ਕੇ ਦਿੰਦਾ ਸੀ ਤੇ ਹੁਣ Karan Aujla ਦੇ ਸ਼ੋਅ ਵਿੱਚ ਜੱਸੀ ਗਿੱਲ ਗਿਆ। ਇਹ ਬਹੁਤ ਵੱਡੀ ਗੱਲ ਹੈ, ਤੁਸੀਂ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ ਹਾਂ। ਤੇ ਉਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ ਆਖਰੀ ਵਿੱਚ। ਤੇ ਹੁਣ ਗੱਲ ਕਰ ਲਈਏ ਸਿੱਧੂ ਮੂਸੇਵਾਲੇ ਜੀ ਦੀ ਬੇਬੇ ਜੀ ਦੀ। ਸਿੱਧੂ ਮੂਸੇਵਾਲੇ ਦੀ ਬੇਬੇ ਜੀ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਛੋਟਾ ਸਿੱਧੂ ਆਪਣੇ ਪੈਰਾਂ ਤੇ ਚੱਲ ਰਿਹਾ ਹੈ ਤੇ ਜਿਸ ਨੂੰ ਦੇਖ ਦੇਖ ਕੇ ਸਿੱਧੂ ਦੇ ਬੇਬੇ ਜੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ। ਉਸ ਤੋਂ ਬਾਅਦ ਹਰ ਪਾਸੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਿਆ ਹੈ। ਇਹ ਖੁਸ਼ੀ ਤਾਂ ਤੁਸੀਂ ਤੁਸੀਂ ਸਾਰੇ ਸਮਝ ਹੀ ਸਕਦੇ ਹੋ, ਜਿਸ ਦਾ ਇੱਕ ਵੱਡਾ ਪੁੱਤ ਗਿਆ ਤੇ ਛੋਟਾ ਬਣ ਕੇ ਆਇਆ ਤੇ ਉਹ ਚੱਲ ਰਿਹਾ ਆਪਣੇ ਪੈਰਾਂ ਤੇ। ਕਿ ਤੁਸੀਂ ਵੀ ਇਹ ਵਧਾਈਆਂ ਜਾਂ ਫਿਰ ਖੁਸ਼ੀਆਂ ਮਹਿਸੂਸ ਕਰਦੇ ਹੋ, ਸਾਨੂੰ ਕਮੈਂਟ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦੇਣਾ। ਤੇ ਹੁਣ ਦੇਖੋ Karan Aujla ਤੇ ਜੱਸੀ ਗਿੱਲ ਦੀ ਉਹ ਵੀਡੀਓ।